ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ? ਹਾਲ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸੱਤ ਵਜੇ, ਸੱਤ ਸਾਢੇ ਸੱਤ ਹੋ ਜਾਣੇ ਬਸ। ਤੇ ਆਪਣਾ ਜਾਣਾ ਆ। ਓਏ ਓਏ ਲੈ ਓ ਯਾਰ, ਐ ਲਿਓ ਯਾਰ, ਵੇਖੀ ਐਂ ਕਿਉਂ ਕਰਦਾ ਯਾਰ ਬਾਈ ਯਾਰ, ਨਾ ਯਾਰ ਤੂੰ ਤਾਂ ਓ ਯਾਰ ਜਾ ਯਾਰ ਜੱਬਲਾ ਹੂੰ ਨਾ ਮਿੱਠੀ। ਹਾਂਜੀ, ਤੇ ਗੁਲਾਬੀ ਕਾਂ ਵਾਲਾ ਜਾਨਵਰ ਆਇਆ ਬੈਠਾ ਬਈ। ਇਹ ਤੁਹਾਨੂੰ ਦੱਸਿਆ ਮੈਂ ਕਿ ਇਹਨੂੰ ਭੇਤ ਹੈ, ਹਾਂ ਇਹ ਨਹੀਂ ਦਬਦਾ ਦੁਬਦਾ ਰਾਤ ਨੂੰ। ਚਲੋ ਆਬੇ, ਇੱਕ ਮਿੰਟ ਮੈਂ ਲਾਵਾਂ ਫੋਨ ਨੂੰ ਟਾਈਮ ਲੈਪਸ ਤੇ। ਚੰਗਾ, ਛਤਰੀਆਂ ਕਰਾਂ ਸੈੱਟ ਵੈਟ ਤੇ ਛਤਰੀਆਂ ਕਰਕੇ ਸੈੱਟ ਵੈਟ ਬੱਚੇ ਬੁੱਚੇ ਕੱਢੀਏ ਬਾਹਰ ਆਪਾਂ। ਹਾਂਜੀ ਮੇਰੇ ਵੀਰੋ, ਬੱਚੇ ਉੱਡ ਗਏ ਸੀਗੇ ਜੀ। ਇੱਕ ਆ ਆਉਂਦਾ ਓਏ, ਆ ਗਿਆ ਆ ਗਿਆ ਆ ਗਿਆ ਆ ਗਿਆ। ਓਏ ਓਏ, ਤਿੰਨ ਬੱਚੇ ਪਾਸੇ ਰਹਿ ਗਏ, ਇੱਕ ਤਾਂ ਆ ਆਉਂਦਾ ਹਰਾ ਗੁਲਾਬੀ ਟੂਸਾ ਬੱਚੇ ਦਾ, ਠੀਕ ਹੈ। ਤੇ ਇੱਕ ਮਿੰਟ ਨੂੰ ਬਾਵਾਂ ਛਤਰੀ ਭੜਕਾ ਕੇ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਛੇੜ ਛੂੜ ਲਾਉਂਦੇ ਮੈਨੂੰ ਬੱਚਿਆਂ ਦੇ। ਇੱਕ ਮਿੰਟ ਇੱਕ ਮਿੰਟ ਨੂੰ ਸਿੱਟ ਗਿਆ ਆਪਾਂ, ਇੱਕ ਮਿੰਟ। ਅੱਜ ਵੀ ਮੈਨੂੰ ਲੱਗਦਾ ਵੀ ਤਿੰਨ ਬੱਚਿਆਂ ਦਾ ਘਾਟਾ ਪਊਗਾ, ਠੀਕ ਹੈ। ਤਿੰਨ ਬੱਚੇ ਉੱਡ ਗਏ ਜੀ, ਉੱਡੇ ਤਾਂ ਬਾਹਲੇ ਸੀ, ਬਾਕੀ ਦਾ ਬਾਹ ਬੁਲੇ। ਨਹੀਂ ਨਹੀਂ, ਆ ਗਏ ਆ ਗਏ ਓਏ, ਬਣ ਗਈ ਗੱਲ ਬਣ ਗਈ। ਦੋ ਤਾਂ ਸਾਹਮਣੇ ਹੀ ਫਿਰਦਾ ਵੀ ਆ ਆਉਂਦੇ ਇਕੱਠੇ, ਠੀਕ ਹੈ। ਦੋ ਤਾਂ ਆਉਂਦੇ ਇਕੱਠੇ ਸਾਹਮਣੇ ਤੇ ਇੱਕ ਨਹੀਂ ਪਤਾ ਯਾਰ ਇਹ ਕਬੂਤਰੀ ਕਿੱਧਰ ਗਈ ਆ। ਟੂਸਿਆਂ ਵਾਲਿਆ ਅੱਜ ਕਿਤੇ ਆ ਜੇ ਨਾ ਘਰੇ ਤਾਂ ਗੱਲ ਬਣ ਜੀ ਓਏ। ਇੱਕ ਬਗਲਾਂ ਵਾਲਾ ਉੱਡ ਗਿਆ ਬਈ, ਜਿਹਦੇ ਨਾਲ ਆ ਆ ਗਈ, ਜਿਹਦੇ ਨਾਲ ਦਾ ਪਹਿਲਾਂ ਉੱਥੇ ਫਿਰਦਾ ਹੈਗਾ ਬੀਦੂ ਵਾਲੀ ਫਿਰ ਛੱਡ ਕੇ ਆਂਦਾ ਸੀ ਕੱਲ ਫਿਰਦਾ ਹਨਾ। ਇੱਕ ਤਾਂ ਉਹਦੇ ਨਾਲ ਦਾ ਉੱਡ ਗਿਆ ਬਗਲਾਂ ਵਾਲਾ, ਇੱਕ ਨਵੀਂ ਜੋੜੀ ਦਾ ਸੀਗਾ ਵੀ ਹਰਾ ਗੁਲਾਬੀ ਟੂਸਾ ਤੇ ਹਰੀ ਟੌਰੀ, ਤੇ ਇੱਕ ਉੱਡ ਗਈ ਬਗਲ ਫੂੰਜੇ ਵਾਲੀ, ਉਹ ਨਹੀਂ ਦਿਸੀ, ਪਾਸੇ ਪੂਸੇ ਬਹਿ ਗਈ। ਇਹ ਦੋ ਬੱਚੇ ਹਜੇ ਉੱਡੇ ਫਿਰਦੇ ਹੈਗੇ, ਠੀਕ ਹੈ। ਯਾਰ ਚੀੜ ਬਾਹਲੀ ਕਰਦਾ ਬਈ ਬਗਲਾਂ ਵਾਲਾ ਤਾਂ ਪੁੱਛੋ ਨਾ ਸੱਚੀ ਯਾਰ, ਇਹ ਤਾਂ ਨਾ ਬਹਿੰਦਾ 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 ਊਂ ਹੀ ਲੱਛਣ ਕਰੀ ਜਾਂਦਾ ਯਾਰ ਬਣਾ ਗੱਲ ਤੁਸੀਂ। ਤੇ ਬਈ ਯਾਰ ਪੂਰਾ ਜ਼ੋਰ ਲੱਗਾ ਵਾ ਫੁੱਲ ਜਾਵਾਂ ਮੈਂ ਤਾਂ ਛਤਰੀਆਂ ਭੜਕਾਈ ਨਾ ਦੇ ਤੇਰੇ ਦੀ ਲੈ ਤੇਰੇ ਦੀ, ਮੈਂ ਸੁੱਟੀ ਤੁਰੀ ਹੋਣਾ ਕੰਮ। ਤੇ ਹੋਪ ਸੋ ਯਾਰ ਆ ਜਾਣ ਬੱਚੇ ਦਾ ਘਰੇ, ਬਾਹਲੀ ਸੋਹਣੀ ਗੱਲ ਹੈ ਹਨਾ। ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਝਟਕਾ ਵੱਡਾ ਹੀ ਲੱਗ ਜਾਂਦਾ ਹੁੰਦਾ ਬਈ ਆਪਾਂ ਨੂੰ ਤਾਂ। ਇੱਕ ਹੋ ਜਾਂਦਾ ਉਹ ਉਹ ਬੱਚਾ ਵੀ ਚੰਦਰਾ ਫਿਰਦਾ ਬਈ ਯਾਰ। ਆ ਬੱਚਾ ਜੀ ਇਹ ਆ ਟੱਪ ਗਿਆ, ਹੋ ਜਾਂਦਾ। ਇਹ ਬੱਚਾ ਵੀ ਚੰਦਰਾ ਫਿਰਦਾ ਕੰਜਰ ਦਾ, ਬਗਲਾਂ ਵਾਲਾ ਤਾਂ ਆ ਹੁੰਦਾ। ਇੱਕ ਆਪਣਾ ਕੈਮਰਾ ਖਰਾਬ ਹੋਇਆ ਫੋਨ ਦਾ ਹਨਾ, ਤਾਂ ਕਰਕੇ ਦਿੱਕਤ ਆਉਂਦੀ ਕਬੂਤਰ ਦੇਖਣ 'ਚ। ਤੇ ਚਲੋ ਮਾਰੀ ਜਾਣਾ ਜ਼ੋਰ ਬਈ ਬਹਾਉਣ ਦਾ ਬੱਚਿਆਂ ਨੂੰ ਹਨਾ, ਦੇਖਦੇ ਆ ਕੀ ਬਣਦਾ ਫਿਰ, ਦੱਸਾਂਗੇ ਤੁਹਾਨੂੰ। ਤਿੰਨ ਬੱਚੇ ਬਾਹਰ ਆਪਣੇ, ਮੇਰੇ ਹਿਸਾਬ ਨਾਲ ਤਿੰਨ ਬੱਚੇ ਬਾਹਰ ਆ, ਬਾਕੀ ਗਿਣੇ ਤੋਂ ਪਤਾ ਲੱਗੂਗਾ। ਇੱਕ ਬੱਚਾ ਆ ਬੈਠਾ ਅੰਦਰ ਵੜ ਗਿਆ ਕੇ ਭੈਣ ਦਾ ਚੇਪੀਆਂ ਵਾਲਾ ਤਵੀਆਂ ਤੇ। ਚਲੋ ਕੋਈ ਨਾ। ਤੇ ਤਿੰਨਾਂ ਚੋਂ ਇੱਕ ਕਬੂਤਰੀ ਤਾਂ ਆ ਗਈ ਬਈ, ਆਹ ਬਗਲ ਫੂੰਜੀ ਵਾਲੀ ਆ ਆ ਜਾਂਦੀ ਆ, ਆਹ ਪਾਸੇ ਬਹਿ ਗਈ ਸੀਗੀ। ਮਤਲਬ ਵੀ ਤਿੰਨ ਉੱਡੇ ਤੁਹਾਨੂੰ ਦੱਸਿਆ, ਇੱਕ ਤਾਂ ਬਗਲ ਫੂੰਜਾ, ਇੱਕ ਦੋਵੇਂ ਟੂਸੇ ਟੌਰੀ ਤੇ ਇੱਕ ਹਰੀ ਗੁਲਾਬੀ ਬਗਲ ਹੈ ਨਾ। ਤਿੰਨਾਂ ਚੋਂ ਇੱਕ ਕਬੂਤਰੀ ਆਈ ਆ ਹਜੇ ਬਈ ਆਪਣੀ ਮੁੜ ਕੇ ਵਾਪਸ। ਚਲੋ ਇਹਨੂੰ ਵੀ ਛਤਰੀ ਤੇ ਭੇਜ ਗਈ ਵਿਚਾਰੀ ਨੂੰ। ਚੱਲ ਚੱਲ ਘੰਟੇ ਛਤਰੀ ਤੇ। ਹਾਂ, ਇਹ ਤਾਂ ਲੱਗਿਆ ਛਤਰੀ ਤੇ, ਲੱਗੇ ਤਾਂ ਉਹ ਵੀ ਆ, ਪਰ ਬਈ ਗਰਮ ਬਲੱਡ, ਬਲੱਡ ਗਰਮ ਬਲੱਡ ਹੁੰਦਾ, ਸਹੀ ਗੱਲ ਆ। ਵੇਖ ਲਿਆ ਤਾਂ ਮੈਂ ਝੱਕਾ ਹਨਾ। ਉਹ ਬਗਲਾਂ ਵਾਲਾ ਤਾਂ ਮੈਨੂੰ ਲੱਗਦਾ ਹਜੇ ਵੀ ਉੱਡਿਆ ਫਿਰਦਾ ਬਈ, ਉਹ ਬਾਲੇ ਚੰਦਰੇ ਆਈ ਯਾਰ। ਬਗਲਾਂ ਵਾਲਾ ਬਾਹਰ ਰਹਿ ਗਿਆ ਹੁਣ। ਹੁਣ ਸਾਰੇ ਬੱਚੇ ਦੱਸਾਂ ਕਿੰਨੇ ਆ ਆਪਣੇ ਬਾਹਰ। ਇੱਕ ਬੈਠਾ ਹੈ ਰਾਏ ਕੇ ਟਾਵਰ 'ਚ, ਰੱਤਾ ਕੱਛ ਟੌਰੀ ਵਾਲਾ, ਠੀਕ ਹੈ ਜੀ। ਇੱਕ ਸੱਜੀ ਹਰੀ ਖੱਬੀ ਗੁਲਾਬੀ ਬਗਲਾ ਤੁਹਾਡੇ ਸਾਹਮਣੇ ਹੱਥ ਨੇ, ਕੱਲ ਬੀਦੋ ਵਾਲ ਕੋਲ ਤੁਰ ਗਿਆ, ਪਤਾ ਨਹੀਂ ਕਿਹੜੇ ਪਿੰਡ ਗਿਆ। ਦੋ, ਇੱਕ ਕਾਲੀ ਵੱਡੀ ਕਬੂਤਰੀ। ਤਿੰਨ, ਇੱਕ ਸੱਜੀ ਗੁਲਾਬੀ ਤੇ ਖੱਬੀ ਹਰੀ, ਉਹ ਆਪਣੇ ਪਿੰਡ 'ਚ ਹੀ ਫਿਰਦਾ ਮੇਰੇ ਹਿਸਾਬ ਨਾਲ, ਹੁਣ ਵੀ ਫਿਰਦਾ ਉੱਡਿਆ ਆਪਣਾ ਜਿਹੜਾ ਅੱਜ ਉੱਡਿਆ ਬੱਚਾ ਘਰੋਂ। ਤੇ ਇੱਕ ਅੱਜ ਜਿਹੜਾ ਹੋਰ ਉੱਡਿਆ ਸੱਜਾ, ਖੜ ਜਾ ਯਾਰ, ਸੱਜਾ ਹੀ ਸੀਗਾ, ਖੜ ਜਾ ਖੜ ਜਾ, ਹਾਂ ਸੱਜਾ ਹਰਾ ਟੂਸਾ, ਹਰੀ ਟੌਰੀ, ਖੱਬਾ ਗੁਲਾਬੀ ਟੂਸਾ। ਆਹ ਪੰਜ ਕਬੂਤਰ ਬਾਹਰ ਆ ਬਈ, ਚਾਰ ਬੱਚੇ ਐ, ਇੱਕ ਵੱਡੀ ਕਬੂਤਰੀ ਹੈ, ਠੀਕ ਹੈ। ਤੇ ਬਾਕੀ ਆ ਬੈਠੇ ਸਾਰੇ। ਤੇ ਬਸ ਹੋਰ ਘੰਟਾ ਉਡੀਕਦਾ ਮੈਂ, ਤੇ ਘੰਟੇ ਬਾਅਦ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਦੇਵਾਂਗੇ ਲਾਹ ਬਈ, ਠੀਕ ਹੈ। ਤੇ ਜਿਹਨੇ ਆਉਣਾ ਆ ਜੇ ਤੇ ਜਿਹਨੇ ਨਹੀਂ ਆਉਣਾ ਫਿਰ ਨਾ ਆਵੇ। ਪਰ ਆਪਣੇ ਮੈਨੂੰ ਐਂ ਲੱਗਦਾ ਸੀਜ਼ਨ ਦੀ ਸ਼ੁਰੂਆਤ ਆਪਣੀ ਮਾੜੀ ਹੋ ਰਹੀ ਹੈਗੀ ਨਾ। ਚੰਗੇ ਭਲੇ ਛਤਰੀਆਂ ਦੇ ਬਹਿੰਦੇ ਬੱਚੇ ਐਂ ਐਂ ਉੱਡ ਉੱਡ ਕੇ ਬਹਿੰਦੇ ਸੀ ਬਈ ਛਤਰੀਆਂ ਦੇ ਬੱਚੇ, ਤੇ ਪਾਸੇ ਜਾਣ ਦਾ ਕੀ ਹੱਕ ਹੈ, ਮੰਨਦੇ ਹੋ? ਪਰ ਇਹ ਗੱਲ ਵੀ ਫਿਰ ਵੀ ਬਲੱਡ ਦਾ ਹੀ ਫਰਕ ਹੈ, ਜਿਹੜੇ ਮੱਠੇ ਆ ਉਹ ਤਾਂ ਉੱਡ ਕੇ ਆ ਜਾਂਦੇ। ਉੱਡੇ ਤਾਂ ਅੱਜ ਬੱਚੇ ਘੱਟੋ ਘੱਟ ਅੱਠ ਬੱਚੇ ਉੱਡੇ ਸੀਗੇ ਤੇ ਅੱਠਾਂ ਚੋਂ ਦੋ ਹੀ ਪਾਸੇ ਰਹਿ ਗਏ, ਬਾਕੀ ਆ ਗਏ। ਬਲੱਡ ਦਾ ਫਰਕ ਆ ਬਈ ਫਿਰ ਨਾ, ਗਰਮ ਠੰਡੇ ਦਾ, ਤੇ ਸਾਰੀਆਂ ਗੱਲਾਂ ਹੀ ਰਲ ਜਾਂਦੀਆਂ ਬਈ ਫਿਰ ਯਾਰ, ਤਾਂ ਕਰਕੇ। ਤੇ ਚਲੋ ਦੇਖਦੇ ਆ ਭਾਈ, ਲੱਗੇ ਪਏ ਆ ਮਿਹਨਤ ਕਰਨ, ਠੀਕ ਹੈ ਕਿ ਨਹੀਂ। ਗਿਣਤੀ ਗੁੰਤੀ ਤਾਂ ਨਹੀਂ ਵੱਜਦੀ ਬਈ ਹੁਣ ਬਾਹਰ ਬੈਠਣ ਦੇ ਇਹਨਾਂ ਦੀ ਕਾਹਦੀ ਗਿਣਤੀ ਵੱਜਦੀ ਹੈ, ਇਹ ਤਾਂ ਖੁੱਡੇ ਤਾੜੇ ਤੋਂ ਪਤਾ ਲੱਗੂ ਵੀ। ਹਾਂਜੀ ਮੇਰੇ ਦੋਸਤੋ, ਤੇ ਦੋ ਹੀ ਬੱਚੇ ਬਾਹਰ ਆ ਭਾਈ ਅੱਜ ਦੇ ਦਿਨ ਵਾਲੇ। ਹਾਏ ਓਏ ਲਿਓ ਮੁਆ, ਮੇਰੀ ਮਿੱਠੀ ਆਇਆ, ਤੇਰਾ ਸੰਦ ਟੈਸਟ ਕਰਕੇ ਮੇਰੇ ਚਲ ਛੋੜ ਕਰਦੇ ਨਾ ਤਾਂ ਯਾਰ। ਹੁਣ ਉਹ ਆ ਜਾਣ ਨਾ ਕਿਤੇ, ਮੈਨੂੰ ਬੱਚੇ ਨਾ ਅੰਦਰ ਕਰਨੇ ਸੌਖੇ ਹੋ ਜਾਣ ਸਾਰੇ ਜਿੰਨੇ ਛਤਰੀਆਂ ਤੇ ਬੈਠੇ ਆ ਬਾਈ, ਹਨਾ। ਹੁਣ ਉਹ ਇੱਕ ਨਾ ਜਿਹੜਾ ਸਭ ਤੋਂ ਵੱਡਾ ਝਟਕਾ ਲੱਗਾ ਮੈਨੂੰ ਬਗਲਾਂ ਵਾਲੇ ਨਾਲ ਦਾ, ਹਨਾ, ਉਹ ਬਾਲੇ ਚੰਦਰੇ ਆ ਗਰਮੀ ਗੁਰਮੀ ਨੂੰ ਭੈਣੇ, ਅੜਬ ਬਾਲੇ ਆ, ਪਰ ਉਹ ਵੀ ਹਨਾ। ਹੁਣ ਮੈਨੂੰ ਗਾਂਹ ਤੋਂ ਪਤਾ ਲੱਗ ਗਿਆ ਵੀ ਉਹ ਵੀ ਜੇ ਅੱਡੇ ਲਵਾਉਣੇ ਆ ਤਾਂ ਚੇਪੀਆਂ ਲਾ ਕੇ ਅੱਡੇ ਲਵਾ- ਲਵਾਉਣੇ ਪੈਣਗੇ। ਹੁਣ ਜਿਵੇਂ ਜਿਹੜੇ ਵਾਲੀ ਤੜਫੜ ਕਰਦੇ ਆ ਬੱਚੇ, ਉਹਨਾਂ ਦੇ ਚੇਪੀਆਂ ਲਾਵਾਂਗੇ ਆਪਾਂ ਸਾਰਿਆਂ ਦੇ, ਜਿਹੜੇ ਆਪਾਂ ਨੂੰ ਪਤਾ ਵੀ ਵੱਧ ਉੱਡਣ ਦੀ ਚੱਸ ਕਰਦੇ ਆ। ਤੇ ਸੱਚ ਹਾਂ ਬਈ, ਜਿਹੜੇ ਚਾਰ ਵੱਡੇ ਬੱਚੇ ਆ, ਉਹ ਚਾਰੇ ਵੱਡੇ ਬੱਚਿਆਂ ਦੀਆਂ ਚੇਪੀਆਂ ਖੋਲ ਰੱਖੀਆਂ ਬਈ। ਗੁੜ ਰੰਗੇ ਸ਼ਾਹ ਅੱਖੇ ਦੀਆਂ, ਉਹ ਬਗਲ ਵਾਲੇ ਟੀਰੇ ਦੀਆਂ, ਰੱਤੀ ਦੀਆਂ, ਬਗਲ ਟੌਰੀ ਵਾਲੀ ਦੀਆਂ, ਚਾਰੇ ਵੱਡੇ ਬੱਚਿਆਂ ਦੇ ਇਹਨਾਂ ਦੇ ਚੇਪੀਆਂ ਲਾਈਆਂ ਸੀ, ਚਾਰਾਂ ਦੀਆਂ ਚੇਪੀਆਂ ਖੋਲਤੀਆਂ। ਦੇਖੋ ਤੁਸੀਂ ਵੱਡੇ ਬੱਚੇ ਕਿੰਨੀ ਤੜਫੜ ਕਰਦੇ ਸੀਗੇ ਤੇ ਚੇ ਚੇਪੀਆਂ ਦਾ ਫਰਕ ਵੇਖੋ ਕਿੰਨਾ। ਕੀ ਹੋ ਗਿਆ? ਕੀ ਹੋਇਆ? ਚੇਪੀਆਂ ਦਾ ਫਰਕ ਵੇਖੋ ਕਿੰਨਾ, ਵੱਡੇ ਬੱਚੇ ਕਿੰਨੀ ਤੜਫੜ ਕਰਦੇ ਸੀਗੇ ਹਨਾ, ਜਮਾਂ ਟਿਕੇ ਬੈਠੇ ਆ। ਚੇਪੀਆਂ ਦਾ ਬੈਸਟ ਰਿਜ਼ਲਟ ਹੈ ਜਮਾਂ। ਪਰ ਮੈਨੂੰ ਐ ਹੁੰਦਾ ਯਾਰ ਆਪਾਂ ਕਾਹ ਤੋਂ ਤੰਗ ਕਰਨੇ ਆ ਬੱਚੇ ਹਨਾ, ਤਾਂ ਕਰਕੇ। ਤੇ ਜੇ ਬਾਕੀ ਜਿਹੜੇ ਪਿਓਰੋਂ ਲਿਆਂਦੇ ਸੀ ਛੇ ਬੱਚੇ, ਉਹਨਾਂ ਚੋਂ ਪੰਜ ਬੱਚਿਆਂ ਦੇ ਚੇਪੀਆਂ ਲੱਗ ਉਹਨਾਂ ਦੇ ਬਾਦੀਆਂ, ਠੀਕ ਹੈ। ਤੇ ਹੁਣ ਕੱਲ ਤੋਂ ਜਿਹੜੇ ਜ਼ਿਆਦਾ ਅੱਚ ਵੀ ਕਰਦੇ, ਆਪਾਂ ਨੂੰ ਪਤਾ ਜਿਹੜੇ ਪਾਸੇ ਜਾਣੇ ਜਾਂਦੇ ਆ, ਕੱਲ ਨੂੰ ਉਹਨਾਂ ਦੇ ਚੇਪੀਆਂ ਤੁੰਨ ਦਿਆਂਗੇ, ਠੀਕ ਹੈ। ਬਾਕੀ ਕੋਈ ਨਾ, ਬਗਲਾਂ ਵਾਲੇ ਤਾਂ ਮੈਨੂੰ ਪਤਾ ਦੋਵੇਂ ਨਹੀਂ ਸੌਂਦੇ, ਮੈਂ ਤੈਨੂੰ ਹੁਣੇ ਹੀ ਕਹਤਾ ਇਹ ਗੱਲ ਵੀਡੀਓ 'ਚ। ਦੋਵਾਂ 'ਚ ਇੱਕ ਬੱਚਾ ਵੀ ਨਹੀਂ ਮਿਲਦਾ ਬਗਲਾਂ ਵਾਲਾ। ਹਰੀ ਗੁਲਾਬੀ ਬਗਲ ਵਾਲੇ ਦੋਵੇਂ, ਇੱਕ ਦੀ ਸੱਜੀ ਹਰੀ ਖੱਬੀ ਗੁਲਾਬੀ ਹੈ, ਇੱਕ ਦੀ ਖੱਬੀ ਹਰੀ ਸੱਜੀ ਗੁਲਾਬੀ ਹੈ। ਉਹ ਤਾਂ ਦੋਵੇਂ ਹੀ ਭੁੱਲ ਜਾਓ। ਹੋਰ ਮਿਲ ਜਾਣ ਤਾਂ ਕੋਈ ਮਿਲ ਜਾਣ, ਉਹ ਨਹੀਂ ਮਿਲਦੇ, ਨਾ ਕਾਲੀ ਮਿਲੇ। ਪਤਾ ਮੈਨੂੰ ਜਿਹੜੀ ਕੰਮ ਦੀ ਜਿਹੜੀ ਆਪਾਂ ਨੂੰ ਚਾਹੀਦੀ ਹੈ ਹਨਾ, ਉਹ ਚੀਜ਼ ਨਹੀਂ ਮਿਲਦੀ ਵੀਰੇ ਆਪਾਂ ਨੂੰ, ਹਨਾ। ਤੇ ਹਾਂ, ਤੈਨੂੰ ਕੀ ਚਾਹੀਦਾ ਹੁਣ ਤੂੰ ਦੱਸ ਪਹਿਲਾਂ ਮੈਨੂੰ। ਕਿਉਂ ਬਾਈ ਰਾਤ ਖਿਲ ਸਾਰਾ ਲੀੜਾਂ ਦੀ ਭੈਣ ਕੱਢੀ ਹੋਈ ਨਾ ਤੂੰ ਭੈਣ ਬੁਰਚ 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 ਹੂੰ ਨਾ ਪੰਗੇ ਜੇ ਨਾ ਲੈ ਯਾਰ। ਹਾਂਜੀ ਬਾਬਿਓ, ਤੇ ਬਗਲਾਂ ਵਾਲਾ ਬੱਚਾ ਦਿਸ ਗਿਆ ਬਈ। ਬਗਲਾਂ ਵਾਲਾ ਬੱਚਾ ਫੇਰ ਘਰ ਤੇ ਆ ਗਿਆ। ਰੱਬ ਜਾਣੇ ਕਿਤੇ ਪਾਸੇ ਬਹਿ ਕੇ ਆਇਆ ਹੈ ਤੇ ਰੱਬ ਜਾਣੇ ਉੱਡੇ ਹੀ ਫਿਰਦਾ ਹੋਵੇ ਹਨਾ। ਹੁਣ ਇਹ ਦਿਸ਼ਾ 'ਚ ਇੱਕ ਗੇੜਾ ਪਾ ਗਿਆ ਘਰ ਤੋਂ, ਅਧਿਕਾਰੇ ਜੇ ਫਿਰਦਾ ਸੀਗਾ ਯਾਰ, ਅਮਰੀਕੀ ਘਰ ਕੰਨੀ ਨੂੰ ਗਿਆ। ਹਰੀ ਗੁਲਾਬੀ ਬਗਲ। ਇੱਕ ਮਿੰਟ, ਆ ਗਿਆ ਮੈਂ ਕੋਠੇ ਤੇ, ਰੱਖਦੇ ਆ ਨਿਗਾਹ ਕਿੱਧਰ ਕੁੱਧਰ ਗਿਆ, ਫਿਰ ਡਾ ਦਾਂਗੇ ਇਧਰੋਂ ਇਹਨਾਂ ਨੂੰ ਭੈਣ ਜੇ ਕੋਈ ਤਾਂ ਹੱਥ ਪੱਲੇ ਆਵੇ ਆਪਣੇ। ਹਾਂਜੀ, ਬਾਰਾਂ ਵੱਜ ਗਏ ਐ ਤੇ ਗਰਮੀ ਹੋ ਚੱਲੀ ਹੁਣ ਕਾਫੀ, ਤੇ ਮੇਰੀ ਰਾਏ ਆਏ ਆ ਵੀ ਬੱਚੇ ਕਰਦੀ ਅੰਦਰ ਪਈ ਆਪਾਂ, ਠੀਕ ਹੈ। ਫੋਨ ਲਾਉਣਾ ਮੈਂ ਟਾਈਮ ਲੈਪਸ ਤੇ, ਤੇ ਲਾ ਕੇ ਗੀਤ ਗੂਤ ਕਰਦੇ ਆ ਬੱਚੇ ਅੰਦਰ, ਦੇਖੋ ਫਿਰ ਕੀ ਬਣਦਾ ਬਾਬਿਓ।
ਮੇਰੇ ਵੀਰੋ, ਦੋ ਬੱਚੇ ਹੋਰ ਗਏ। ਮੈਂ ਤਾਂ ਹੱਸੀ ਜਾਂਦਾ ਵੀ ਆਪਣੇ ਨਾਲ ਹੋਈ ਕੀ ਜਾਂਦਾ ਬਈ ਇਹ, what happen bro, ਹਨਾ? ਬਗਲਾਂ ਵਾਲਾ ਬੱਚਾ ਆ ਗਿਆ ਸੀ ਵੀ, ਉਹ ਬੈਠਾ ਸਾਹਮਣੇ ਘਰ ਦੇ ਕੋਲੇ ਕੋਠੀ ਤੇ, ਉਹ ਦੇਖੋ ਹਨਾ, ਹਰੀ ਗੁਲਾਬੀ ਬਗਲ ਵਾਲਾ। ਤੇ ਇਹਦੇ ਤੇ ਭੜਕਾਈ ਜਾਂਦੇ ਸੀਗੇ ਬਈ ਬਗਲਾਂ ਵਾਲੇ ਤੇ ਇਸ ਤਾਂ। ਤੇ ਦੋ ਬੱਚੇ ਹੋਰ ਕੇ ਤੜਕੇ ਉੱਡ ਕੇ ਬੈਠੇ ਆ। ਇੱਕ ਤਾਂ ਸਾਰੀ ਗੁਲਾਬੀ ਝਾਲਰ ਵਾਲੀ ਵੀ ਉੱਡ ਕੇ ਆਈ ਹੈ, ਘਰੇ ਲੱਗੀ ਸੀ ਆਪਣੇ। ਦੋਵੇਂ ਗੁਲਾਬੀ ਕਾਂਤਰਾਂ ਵੀ ਉੱਡ ਕੇ ਬੈਠਾ ਹੈ। ਇੱਕ ਤਾਂ ਦੋਵੇਂ ਗੁਲਾਬੀ ਕਾਂਤਰਾਂ ਤੇ ਇੱਕ ਗੁਲਾਬੀ ਝਾਲਰ ਕੱਲੀ ਇੱਥੋਂ ਚੜਿਆ। ਇੱਕ ਬੱਚਾ ਹੋਰ ਉੱਡ ਗਿਆ ਸੀ, ਕਾਲਾ ਚੀਨਾ ਜਮਾਂ ਨਿੱਕਾ ਜਿਹਾ ਬੱਚਾ, ਤੁਹਾਨੂੰ ਦਿਖਾਊਂਗਾ ਮੈਂ, ਠੀਕ ਹੈ। ਉੱਡਿਆ ਫਿਰ ਉਹ ਸਗੋਂ ਦੀ ਆ ਗਿਆ ਘਰੇ ਤੇ ਉਹਦੇ ਪਿੱਛੇ ਜਿਹੜੇ ਭੜਕਾਈ ਜਾਂਦੇ ਸੀਗੇ ਸੀ ਤੇ ਦੋ ਬੱਚੇ ਹੋਰ ਨੇ ਸੀ, ਇੱਕ ਤਾਂ ਗੁਲਾਬੀ ਕਾਂਤਰਾ, ਇੱਕ ਗੁਲਾਬੀ ਝਾਲਰ। ਚਾਰ ਬੱਚੇ ਪਾਸੇ ਹੋ ਗਏ ਯਾਰ। ਹਜੇ ਖੁੱਡੇ 'ਚ ਵਾੜ ਕੇ ਗਿਣੇ ਤੋਂ ਪਤਾ ਲੱਗੂ ਵੀ ਕੋਈ ਹੋਰ ਕਿੰਨੇ ਘਟਦੇ ਘੁੱਟਦੇ ਆ। ਖੁੱਡੇ ਖੋਲ ਰੱਖਿਆ ਬਈ ਯਾਰ ਹਨਾ, ਬੱਚੇ ਅੰਦਰ ਜਾਈ ਜਾਂਦੇ ਆ ਹੌਲੀ ਹੌਲੀ ਆਪੇ ਖੁੱਡਿਆਂ 'ਚ। ਬੜਾ ਯਾਰ ਭੈਣ ਚੋ ਕਮਾਲ ਹੋਈ ਹੈ ਯਾਰ ਅੱਜ ਤਾਂ ਬੱਚਿਆਂ ਵਾਲੀ ਬਾਈ ਯਾਰ, ਠੱਗੀ ਤੇ ਠੱਗੀ ਵੱਜੀ ਜਾਂਦੀ ਆਪਣੇ ਨਾਲ। ਹਾਂਜੀ, ਤੇ ਬਗਲਾਂ ਵਾਲਾ ਬੱਚਾ ਹੁਣ ਹੋ ਜਾ ਕੇ ਬਹਿ ਗਿਆ ਜੀ ਕੋਠੀ ਤੇ, ਠੀਕ ਹੈ। ਚਲੋ ਇਹ ਇੰਨਾ ਤਾਂ ਹੈਗਾ ਵੀ ਅੱਖਾਂ ਦੇ ਸਾਹਮਣੇ ਤਾਂ ਹੈਗਾ ਆਪਣੀਆਂ ਤੇ, ਠੀਕ ਹੈ, ਪਰ ਇਹਦਾ ਹੱਕ ਨਹੀਂ ਅੜੀਆਂ ਕਰਨ ਦਾ। ਜਦੋਂ ਰੋਜ਼ ਇਹਨੇ ਘਰੇ ਬਹਿੰਦਾ, ਘਰ ਵੇਖਿਆ ਛਤਰੀਆਂ ਤੋਂ ਆ ਮੁੜਦਾ ਬਈ ਇਹ, ਠੀਕ ਹੈ। ਚਲ ਇਹ ਸਾਹਮਣੇ ਆਪਣੇ ਇੱਕ ਝਟਕਾ ਵੱਜਿਆ ਹਰੇ ਗੁਲਾਬੀ ਟੂਸੇ ਤੇ ਹਰੀ ਟੋਰੀ ਵਾਲੇ ਦਾ, ਚਲੋ ਉਹ ਵੀ ਕੋਈ ਨਾ। ਜਿਹੜਾ ਹੁਣ ਉੱਡਣਾ ਸਾਥੋਂ ਮੈਥੋਂ ਤੋਂ ਚੋਬਰ ਤੋਂ ਆਉਣ ਦੇ ਬਾਅਦ ਤਿੰਨ ਬੱਚੇ ਉੱਡ ਗਏ, ਤੁਹਾਨੂੰ ਦੱਸੇ ਉਹਨੇ, ਕਾਲਾ ਚੀਨਾ ਛੋਟਾ ਨਹੀਂ ਕਾਲਾ ਐਡਾ ਕੁ ਬੱਚਾ ਜਮਾ, ਉਹ ਸਗੋਂ ਦੀ ਆ ਗਿਆ, ਉਹਦੇ ਪਿੱਛੇ ਭੜਕਾਈ ਜਾਂਦੀ ਸੀ ਤੇ ਦੋ ਹੋਰ ਉੱਡ ਗਏ। ਇੱਕ ਤਾਂ ਕੱਲੀ ਗੁਲਾਬੀ ਝਾਲਰ ਸੱਜੀ, ਇੱਕ ਭਾਈ ਸੀਗਾ ਉਹ ਗੁਲਾਬੀ ਕਾਂਤਰਾ, ਦੋਵੇਂ।
ਉਹ ਕਾਂਤਰਾਂ ਵਾਲਾ
ਇਸ ਟਾਈਮ ਆਪਣੇ ਦੋ ਤੇ ਚਾਰ ਛੇ, ਛੇ ਬੱਚੇ ਬਾਹਰ ਆਪਣੇ ਸਾਰੇ ਭੱਜੇ ਭੁੱਜੇ ਸਾਰੇ।
ਛੇ ਡਾਂਗ ਤੇ ਛੇ ਕਿਸੇ ਗੱਲ ਨਾਲ ਹੀ ਉਦੋਂ ਛੇ ਬਣੇ ਸੀ, ਲਾ ਕਿੰਨੇ ਹੋ ਗਏ ਸੀ ਉਹ।
ਚਲੋ ਜੀ ਚੱਲ ਗਏ, ਹੁਣ ਭਾਲਣ ਚੱਲਦੇ ਬੱਚੇ ਬਈ। ਤੇਲ ਪਾਣੀ ਪਾ ਲਿਆ ਆਪਣੇ ਆਪ ਦੀ ਬਾਈਕ 'ਚ।
ਇੱਧਰ ਵਿਹੜੇ ਨਹੀਂ ਚੱਲ ਪਹਿਲਾਂ ਆਪਾਂ ਦੂਜੇ ਪਾਸੇ ਟੈਂਕੀਆਂ ਟੂੰਕੀਆਂ ਤੇ ਵੇਖ ਕੇ ਸਾਰੇ ਕਿਤੇ ਭਾਲ ਕੇ ਪੁੱਛ ਕੇ ਲੋਕਾਂ ਤੋਂ ਫਿਰ ਬਸ ਕਰਦੇ ਆਂ ਜਾਂਚ ਪੜਤਾਲ ਸ਼ੁਰੂ ਹੁਣ।
ਕਬੂਤਰ ਦਾ ਟੂਸਾਂ ਵਾਲਾ ਬਣੂਗਾ ਇਹ,
ਹਾਂਜੀ, ਤੇ ਇੱਕ ਸ਼ਾਇਦ ਬਈ ਸ਼ਾਇਦ ਪੱਕਾ ਕਨਫਰਮ ਨਹੀਂ, ਦੇਖਣ 'ਚ ਜਮਾਂ ਬੱਚਾ ਲੱਗਦਾ ਤੇ ਲੱਗਦਾ ਵੀ ਆਪਣਾ ਹੀ ਹੈ।
ਟੂਸਾਂ ਵਾਲਾ ਬਣ ਸਕਦਾ।
ਹਟ ਜਾ ਇੱਕ ਮਿੰਟ, ਇਹ ਭੈਣ ਜੋ ਕੈਮਰਾ ਹੀ ਖਰਾਬ ਹੈ।
ਆਇਆ ਆਇਆ ਆਇਆ
ਟੂਸਿਆ ਆਇਆ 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 ਆ ਆ ਆਇਆ।
ਆਇਆ ਆਇਆ,
ਕੀ ਯਾਰ ਭੈਣ ਜੋ ਹੁਣ ਇਹਦਾ ਝਾਕਦਾ ਥੱਲੇ ਓਏ।
ਟੂਸਾਂ ਵਾਲਾ ਬਣ ਸਕਦਾ ਯਾਰ, ਕਿਉਂਕਿ ਨਾ ਉਹਦੀ ਨਾ ਮੂੰਹ ਤੇ
ਚੱਲ ਵੇਹਣੇ ਆ। ਅੱਛਾ ਹਾਂਜੀ, ਇੱਕ ਕਨਫਰਮ ਹੋ ਗਿਆ ਜੀ, ਟੈਂਕੀ ਤੇ ਬੈਠਾ ਟੂਸਿਆਂ ਵਾਲਾ ਹੀ ਹੈ।
ਹੁਣ ਕਿਆ ਤੇ ਖੜ ਜਾਂਦੇ ਆਪਾਂ, ਦਿਖਾਊਗਾ।
ਹਰਾ ਗੁਲਾਬੀ ਟੂਸਾ ਤੇ ਹਰੀ ਟੌਰੀ, ਉਹੀ ਬੱਚਾ ਬਾਈ। ਫਿਰ ਦੂਜੇ ਦੋਵੇਂ ਬੱਚੇ ਆਪਣੇ ਤਾਂ ਨਿਕਲ ਗਏ ਜਾਂ ਭੱਲ ਗਏ ਉਹਨਾਂ ਨੂੰ ਹਨਾ।
ਹੁਣ ਭੁੱਲ ਗਏ।
ਇਹ ਭੈਣ ਚੋ ਯਾਰ ਇੱਕ ਗੱਲ ਆ ਓਏ, ਜਿਹੜੇ ਬੱਚਿਆਂ ਪਿੱਛੇ ਉਹ ਬੱਚੇ ਡਾ ਬੈਠੇ ਉਹ ਦੋਵੇਂ ਹੀ ਦਿਸ ਗਏ, ਬਗਲਾਂ ਵਾਲਾ ਵੀ ਦਿਸ ਗਿਆ।
ਸਹੀ ਸਹੀ ਮੈਨੇ। ਹੂੰ ਉਹ ਦੇਖ, ਉਹ ਟੋਰੀ ਦਿਖਾਈ ਜਾਂਦਾ ਹੁਣ, ਇਹਦੇ ਚ ਦਿਖਾ ਦੇ।
ਹਾਂ ਕਨਫਰਮ ਕਨਫਰਮ, ਉਹ ਬੈਠੇ ਟੌਰੀ ਦਿਖਾਈ ਜਾਂਦਾ ਆਪਣੇ। ਉਹ ਦੇਖੋ ਤੁਹਾਨੂੰ ਵੀ ਦਿਖਾਣਾ, ਟੌਰੀ ਦਿਖਾਈ, ਹਰੀ ਟੌਰੀ ਉਹ ਦੇਖੋ ਸਾਹਮਣੇ ਉੱਡ ਗਿਆ।
ਉਹ ਕਰ ਲੈ ਗਾਣੇ ਥੱਲੇ ਨਹੀਂ ਉੱਡਿਆ, ਨਹੀਂ ਥੱਲੇ ਉੱਥੇ ਉੱਤੇ ਉੱਤਰ ਗਿਆ ਵਿੱਚ।
ਚੱਲ ਉਤਰ ਉਤਰ ਗਿਆ ਹੋਣਾ ਵਿੱਚ, ਭੁੱਖਾ ਹੋਣਾ ਬੱਚਾ ਬਾਕੀ। ਚੱਲ ਕੋਈ ਨਾ ਜਾਣ ਦੇ, ਇਹ ਵੇਖਾਂਗੇ ਹੱਥ ਨਹੀਂ ਕਰਾਂਗੇ ਫਤਿਹ।
ਹੂੰ ਇਹ ਉੱਡਿਆ ਵੀ ਇੱਥੇ ਹੀ ਆਊਗਾ ਯਾਰ।
ਹਾਂਜੀ, ਝਾਲਰ ਵਾਲਾ ਵੀ ਦਿਸ ਗਿਆ ਜੀ, ਉਹ ਦੇਖਿਓ ਆ ਫਿਰਦਾ ਏ, ਆ ਜਾਂਦਾ ਭੈਣ ਦਾ ਯਾਰ। ਝਾਲਰ ਵਾਲਾ ਵੀ ਸੱਜੀ ਗੁਲਾਬੀ ਝਾਲਰ ਚੇ ਮਗਰ ਹੀ ਲੱਗਿਆ ਆਪਾਂ ਕਿੱਧਰ ਜਾਂਦਾ। ਚੱਲ ਚੱਲ ਗਏ।
ਆਪਾਂ ਤਾਂ ਵਾਵਾ ਹੀ
ਹਾਂਜੀ, ਬੱਚਾ ਕਾਂਤਰ ਵਾਲਾ ਵੀ ਦਿਸ ਗਿਆ ਜੀ, ਆ ਬੈਠਾ ਗਊਸ਼ਾਲਾ 'ਚ। ਇਹ ਪਿੰਡ 'ਚ ਹੀ ਬੈਠੇ ਬਈ ਤਿੰਨੇ ਬੱਚੇ ਆਪਣੇ, ਠੀਕ ਆ। ਦੋਵੇਂ ਗੁਲਾਬੀ ਕਾਂਤਰਾਂ ਐ ਤੁਹਾਡੇ ਸਾਹਮਣੇ ਐ ਕਲੀਅਰ। ਗੁਲਾਬੀ ਕਾਂਤਰਾਂ, ਗੁਲਾਬੀ ਝਾਲਰ ਵੀ ਦੇਖ ਲਈ, ਹਰਾ ਗੁਲਾਬੀ ਟੂਸਾ ਵੀ ਦੇਖ ਲਿਆ ਤੇ ਬਗਲਾਂ ਵੀ ਦੇਖ ਲਿਆ। ਚਾਰੇ ਬੱਚੇ ਪਿੰਡ 'ਚ ਹੀ ਆ ਤਾਂ ਆਪਣੇ, ਠੀਕ ਹੈ।
ਮਗਰ ਰਹਿ ਗਏ ਦੋ।
ਹੁਣ ਆਪਾਂ ਐਂ ਕਰੀਏ, ਪਹਿਲਾਂ ਤਾਂ ਗੁਲਾਬੀ ਝਾਲਰ ਵਾਲਾ ਵੇਖ ਕੇ ਆਈਏ, ਠੀਕ ਹੈ, ਤੇ ਫਿਰ ਆਪਾਂ ਚੱਲ ਕੇ ਬੀਦੂ ਬੀਦੂ ਵਾਲੀ ਤੇ ਰਹਿ ਕੇ ਰੁਕੇ ਦੂਜੇ ਬੱਚੇ ਦੇਖ ਕੇ ਆਵਾਂਗੇ। ਮੰਨਦਾ ਇਹ ਗੱਲ? ਚਲੀਏ ਚੱਲ ਯਾਰ, ਚੱਲ ਰਲਾ ਉਧਰ ਹੀ ਚੱਲ ਫਿਰ ਪਰੇ।
ਇਹ ਝਾਲਰ ਵਾਲਾ ਭਲ ਗਿਆ ਭੈਣ ਚੋ, ਕਿੱਥੇ ਵੜ ਗਿਆ ਨਾ।
ਭੜਕਾ ਭੜਕਾ ਭੜਕਾਈ ਚੱਲ। ਆ ਗਿਆ ਆ ਗਿਆ, ਇੱਕ ਤਾਂ ਆ ਗਿਆ ਵੀ ਘਰੇ ਝਾਲਰ ਵਾਲਾ ਦਾ ਬੈਠਾ। ਭੜਕਾਈ ਚੱਲ ਭੜਕਾਈ ਚੱਲ ਭੜਕਾਈ ਚੱਲ। ਵਾਹ ਓਏ, ਏ ਉੱਡਾ ਬੜਾ ਡਿੱਗਿਆ ਓਏ। ਇਹ ਤਾਂ ਐਂ ਲੱਗਦਾ ਜਿਵੇਂ ਉੱਡਾ ਹੀ ਫਿਰਦਾ ਹੁੰਦਾ ਬੱਚਾ ਯਾਰ। ਤਾਂ ਡਿੱਗਾ ਹੀ ਤੇ ਗਲ ਭਰਨੇ ਆ ਭਰਾਵਾ ਆ ਕੇ ਬੱਚਾ
ਉੱਪਰ ਬਣਾ ਆਪਣੀ ਕਮ ਬੈਕ ਹੋ ਗਿਆ ਥੋੜਾ ਜਿਹਾ।
ਘਰੇ ਆ ਗਿਆ ਨਾ।
ਹਾਂ ਹਾਂ
ਮੈਂ ਕਿਹਾ ਵੇਖ ਵੀ ਚੱਲ ਗਏ।
ਹੌਸਲਾ ਇਹ ਹੋ ਗਿਆ।
ਚੱਲ ਇੱਕ ਤਾਂ ਕਰ ਲਿਆ ਕਾਬੂ ਯਾਰ, ਮਗਰ ਰਹਿ ਗਏ ਤਿੰਨ। ਉਹ ਤਿੰਨੇ ਵੀ ਨਿਗਾਹ 'ਚ ਹੀ ਬੈਠੇ ਪਿੰਡ 'ਚ ਹੀ। ਚਲੋ ਕੋਈ ਚੱਕਰ ਨਹੀਂ, ਸਰੂ ਟਾਲੇ ਤੇ ਇੱਕ ਟੈਂਕੀ ਤੇ ਇੱਕ ਕੋਠੀ ਦੇ ਘਰਾਂ ਕੋਲੇ।
ਟੈਂਕੀ ਵਾਲਾ ਦਾ ਤੇ ਕੋਠੀ ਵਾਲਾ ਦਾ ਕੋਈ ਨਹੀਂ, ਉਹ ਕਾਂਤਰਾਂ ਵਾਲਾ ਇੱਕ ਹੈ ਛੋਟਾ ਇੱਕ ਬੈਠਾ ਗਲਤ ਥਾਂ ਤੇ।
ਚੱਲ ਫਿਰ ਉਹ ਏਅਰ ਫੋਰਸ ਆ ਜੋ ਆਥਣ ਨੂੰ, ਉਹਨੂੰ ਕਰ ਲਾਂਗੇ ਹਿਸਾਬ 'ਚ। ਹਾਂਜੀ ਮੇਰੇ ਵੀਰੋ, ਫਿਰਦੇ ਬੀਦੋ ਵਾਲੀ ਜੀ ਰਹਿ ਗਏ ਪਹਿਲਾਂ ਆਏ ਰਹਿ ਗਏ ਵੇਖ ਕੇ, ਰਹਿ ਗਏ ਵੀ ਨਹੀਂ ਕੋਈ ਦਿਸਿਆ। ਝੰਡੀ ਦਾ ਟਾਵਰ 'ਚ ਬੈਠਾ ਬੈਠਾ ਹੋਣਾ, ਨਹੀਂ ਦਿਸਿਆ ਹੋਣਾ ਟਾਵਰ 'ਚ ਸਾਨੂੰ। ਹੁਣ ਬੀਦੋ ਵਾਲੀ ਆਏ ਆ ਤੇ ਇੱਥੇ ਵੀ ਕੁਝ ਨਹੀਂ ਗਾ। ਹੁਣ ਬਸ ਯਾਰ ਰਹਿ ਆਏ ਆ ਬਿਨਾਂ ਖੁਰਾਕ ਲੈਣ ਚੱਲੀਏ ਯਾਰ ਕਬੂਤਰਾਂ ਦੇ ਆਪਾਂ ਮਲੋਟ। ਕੋਈ ਨਾ ਬੱਚੇ ਬੁੱਚੇ ਬਾਅਦ ਚ ਦੇਖਾਂਗੇ ਕੀ ਬਣਦਾ ਹੈਗਾ। ਹਾਂਜੀ, ਚੱਕ ਲਈ ਜੀ ਖੁਰਾਕ ਕਬੂਤਰਾਂ ਵਾਸਤੇ ਮਲੋਟੋਂ।
ਤੇ ਹੁਣ ਚੱਲੇ ਆ ਬਾਈ ਘਰ ਨੂੰ ਮਲੋਟ ਸ਼ਹਿਰ ਤੋਂ। ਠੀਕ ਆ ਜੀ, ਓਕੇ ਬਸ। ਹਾਂਜੀ, ਆ ਗਏ ਘਰੇ ਜੀ ਖੁਰਾਕ ਲੈ ਕੇ, ਠੀਕ ਹੈ।
ਤੇ ਦੋ ਦੋ
ਖੁਰਾਕ ਤੁਹਾਨੂੰ ਦਿਖਾ ਵੀ ਦਿੰਨੇ ਆ ਤੇ ਦੱਸ ਵੀ ਦਿੰਨੇ ਆ।
ਹੈਲੋ ਜਾ ਭੱਜ ਕੋਲ।
ਤੇ ਬਈ ਬੱਚਾ ਵੀ ਜਿਹੜਾ ਇਹੋ ਸਾਨੂੰ ਬੱਚਿਆਂ ਦੀ ਵੀ ਅਪਡੇਟ ਦਿੰਦਾ ਮੈਂ ਕਿ ਕੀ ਹਿਸਾਬ ਕਿਤਾਬ ਹੈ। ਜਿਹੜਾ ਬੱਚਾ ਕੱਲ ਬੀਦੋ ਵਾਲੀ ਸੀਗਾ, ਸੱਜੀ ਹਰੀ ਤੇ ਖੱਬੀ ਗੁਲਾਬੀ ਬਗਲ ਵਾਲਾ, ਉਹ ਬੱਚਾ ਤਾਂ ਅੱਜ ਜਾ ਵੜਿਆ ਰਹਿ ਕੇ। ਤੇ ਜਿਹੜਾ ਬੱਚਾ ਰਹਿ ਕੇ ਸੀਗਾ, ਹਰੀ ਕੱਛ ਗੁਲਾਬੀ ਟੋਰੀ ਦਾ ਰੱਤਾ, ਉਹ ਰੈਕਾਂ ਵਾਲਾ ਬੱਚਾ ਜਾ ਵੜਿਆ ਕਾਲ ਚਰਾਣੀ, ਠੀਕ ਹੈ ਜੀ। ਤੇ ਉਹ ਬਗਲਾਂ ਵਾਲਾ ਆਪਣਾ ਆ ਗਿਆ ਸਾਹਮਣੇ ਬਹਿ ਗਿਆ ਬਈ, ਜਿਹੜਾ ਅੱਜ ਪਿੰਡ ਚ ਉੱਡਿਆ ਸੀਗਾ, ਉਹ ਬਗਲਾਂ ਵਾਲਾ ਆ ਬੈਠਾ ਆਪਣਾ, ਠੀਕ ਹੈ।
ਓਏ ਆਸਾਨੀ ਨਹੀਂ ਦਿੰਦੇ ਕਿਸੇ।
ਤੇ ਇਹ ਹੁਣ ਬੱਚੇ ਕੱਢਦੇ ਆ ਕੋਈ ਦੋ ਚਾਰ ਬਾਹਰ। ਉਧਰ ਦੋ ਡੌਗਾਂ ਦੀ ਫਾਈਟ ਹੋ ਗਈ ਆਪਣਿਆਂ ਦੀ, ਠੀਕ ਹੈ ਕਿ ਨਹੀਂ? ਡੌਗ ਦੋ ਹੋ ਗਏ, ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ, ਸਰਪ੍ਰਾਈਜ਼ ਦਿਖਾਵਾਂਗੇ। ਪਹਿਲਾਂ ਬੱਚਾ ਭੱਗ। ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਕਰਤਾ ਜੀ ਸਾਰੇ ਕਬੂਤਰਾਂ ਦਾ, ਠੀਕ ਹੈ। ਤੇ ਬਾਹਰ ਸਿਰਫ ਦੋ ਕਬੂਤਰ ਹੈਗੇ, ਇੱਕ ਤਾਂ ਗੁਲਾਬੀ ਕਾਂਤ ਵਾਲਾ ਬਈ, ਇਹ ਕੱਲ੍ਹ ਦਾ ਹੀ ਬਾਹਰ ਆ ਮੈਨੂੰ ਲੱਗਦਾ। ਇਹਨੂੰ ਤਾੜਦੇ ਸੀ, ਇਹ ਤੜਦਾ ਨਹੀਂਗਾ, ਮੈਂ ਫਿਰ ਤੂੰ ਬਾਹਰ ਹੀ ਰਹਿ, ਕੋਈ ਗੱਲ ਨਹੀਂ। ਤੇ ਇੱਕ ਸਪੇਅਰ ਬੰਨਿਆ ਪਿਆ ਛਤਰੀ ਤੇ, ਇੱਕ ਬੱਚਾ ਆਹ ਕੋਠੀ ਤੇ ਬੈਠਾ ਵੀ ਸਾਹਮਣੇ ਵਾਲੀ ਤੇ, ਹਰੀ ਗੁਲਾਬੀ ਬਗਲ ਵਾਲਾ, ਠੀਕ ਹੈ। ਤੇ ਹਰਾ ਟੂਸਾ, ਹਰੀ ਟੋਰੀ ਗੁਲਾਬੀ ਟੂਸੇ ਵਾਲਾ, ਉਹ ਉੱਡਿਆ ਫਿਰਦਾ ਬਈ ਇੱਥੇ, ਠੀਕ ਆ। ਉਹ ਆਉਂਦਾ ਐ ਲੰਮਾ ਹੀ ਆਉਂਦਾ, ਉੱਚਾ ਹੀ ਆਉਂਦਾ ਅਧਿਕਾਰੇ ਤੇ ਅਧਿਕਾਰੇ ਹੀ ਮੁੜ ਜਾਂਦਾ ਬੱਚਾ ਉਹ। ਤੇ ਇੱਕ ਗੁਲਾਬੀ ਕਾਂਤਰਾਂ ਵਾਲਾ ਨਹੀਂ ਯਾਰ ਵੇਖ ਕੇ ਆਏ ਆਪਾਂ ਬੈਠਾ ਉੱਥੇ ਕਿ ਕਿੱਧਰ ਕੁੱਧਰ ਗਿਆ। ਤੇ ਨਾ ਹੀ ਹਜੇ ਰੈਕਿਆਂ ਵਾਲੇ ਬੱਚੇ ਦਾ ਪੁੱਛਿਆ ਤੇ ਨਾ ਹੀ ਕਾਲ ਚਰਣੀ ਵਾਲੇ ਬੱਚੇ ਦੀ ਰਿਪੋਰਟ ਲੈਤੀ ਹੈ। ਤੇ ਮੈਂ ਕਿਹਾ ਦਾਣਾ ਪਾਣੀ ਪਾ ਦਈਏ, ਉਦੋਂ ਬਾਅਦ ਹੀ ਦੇਖਾਂਗੇ। ਹੁਣ ਦਿਨ ਛਿਪ ਗਿਆ, ਹੁਣ ਭਾਲਦੇ ਆ ਵੀ ਬੱਚੇ ਮਾਰ ਦੇਣੇ ਆ ਕਿੱਥੇ ਕੁੱਥੇ ਬਹਿੰਦੇ ਆ, ਹਨਾ, ਕੀ ਹਿਸਾਬ ਕਿਤਾਬ ਹੈ। ਹਾਂਜੀ, ਆ ਗਿਆ ਬਗਲਾਂ ਵਾਲਾ ਬਈ ਸਾਹਮਣੇ, ਜਮਾਂ ਆ ਸ਼ਰੀਰ ਨਾ ਬਹਿੰਦਾ ਬਹਿੰਦਾ ਉੱਡ ਗਿਆ, ਜਮਾਂ ਆ ਸ਼ਰੀਰ ਜਮਾਂ ਬਹਿੰਦਾ ਪੈਰ ਲਾ ਕੇ।
ਇਹ ਤਾਂ ਹਾਂ ਇਹ ਤਾਂ ਆ ਜੂਗਾ। ਇਹ ਟੂਸਣ ਵਾਲਾ ਐਂ ਟੱਪ ਗਿਆ
ਤੇ ਤੂੰ ਆਓ ਬਈ, ਉਹ ਤਾਂ ਇਧਰੋਂ ਆਉਂਦਾ ਅਧਿਕਾਰੇ ਐਂ ਟੱਪ ਜਾਂਦਾ, ਇੱਥੋਂ ਇੱਥੋਂ ਐਂ ਟੱਪ ਜਾਂਦਾ।
ਬੈਠੂ ਅੱਜ ਟੈਂਕੀ ਦੀ ਉਹ ਉਹ ਕਹੋ ਉਹਦਾ ਦਿਨ ਪਹਿਲਾਂ ਨਾ, ਉਹਦਾ ਦਿਨ ਪਹਿਲਾਂ
ਹੂੰ ਦੇਖਦੇ ਆ ਆਸੇ ਪਾਸੇ ਵਾਲੇ ਪਿੰਡਾਂ ਦਾ ਫੋਨ ਲਾ ਕੇ ਪੁੱਛਦੇ ਹਾਂ। ਹਾਂਜੀ ਮੇਰੇ ਵੀਰੋ, ਤੇ ਖੁਰਾਕ ਆ ਲਿਆਂਦੀ ਹੈ ਜੀ, ਮ ਆਪਣੀ ਮੂੰਗੀ ਤੇ ਮੱਕੀ, ਉਹ ਸੌਰੀ ਬਈ ਸਰੋਂ, ਮੱਕੀ ਤੇ ਮੂੰਗੀ, ਠੀਕ ਹੈ।
ਅਰੇ ਲੈ ਛੱਡਣ।
ਦਸ ਦਸ ਕਿਲੋ ਤੇ ਕਿਲੋ ਛੋਲੇ ਲਿਆਂਦੇ ਆ ਬਈ। ਆਹ ਸਿਸਟਮ ਹੈ। ਰੇਟ ਰੂਟ ਨਹੀਂ ਪੁੱਛਿਆ, ਸੱਚੀ ਨਹੀਂ ਪੁੱਛਿਆ, ਚੌੜ ਨਹੀਂ ਕਰਦੇ ਅੱਜ ਤਾਂ। ਅੱਜ ਤਾਂ ਉਵੇਂ ਲਿਆਂਦਾ ਬਿਨਾਂ ਰੇਟ ਪੁੱਛੇ ਸਾਰਾ ਸਮਾਨ।
ਅੱਜ ਦਾ ਵੇਖੀ ਵੀ ਨਹੀਂ ਉਹਨਾਂ ਨੇ ਪਾਸ ਕਰਕੇ
ਅੱਜ ਤਾਂ ਅੱਜ ਤਾਂ ਨਾ ਹੀ ਵੇਖਿਆ ਕੁਛ, ਨਾ ਹੀ ਰੇਟ ਪੁੱਛਿਆ, ਊਂ ਤਾਂ ਅੱਗੇ ਸੌ ਚੋਜ ਕਰ ਦਿੰਦੇ ਆ। ਤੇ ਬਸ ਠੀਕ ਆ, ਆਹ ਸਮਾਨ ਆਹ ਖੁਰਾਕ ਲਿਆਂਦੀ ਆ ਵੀ ਆਹ ਗੱਟੇ ਗੁੱਟੇ ਹੋਏ ਖਾਲੀ।
ਉਹ ਤਾਂ ਸਾਰਾ ਕੁਛ ਹੱਥ ਤੇ ਪਿੱਲੀ ਇੱਟ ਵਾਲੀ ਮਹਿੰਗੀ ਆਈ ਹੈ।
ਹਾਂ, ਲੱਖ ਰੁਪਏ ਕਿਲੋ।
ਆ ਨਹੀਂ ਜੱਪਣਾ ਆ ਮੇਨ ਚੀਜ਼ ਇੱਥੇ ਆ, ਇਹਨੂੰ ਲੋਕ ਵਾਲੀ ਰੱਖ ਵੀ ਤਾਂ ਆਪਾਂ ਨੂੰ ਮੇਨ ਕੋਈ
ਭੁੱਲ ਗਿਆ ਭੁੱਲ ਗਿਆ ਭੁੱਲ ਗਿਆ। ਆਲੂ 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 ਆਲੂ। ਚੱਲ ਦੇਖਦੇ ਆਂ।
ਆ ਕੇ ਕਦੋਂ
ਨਹੀਂ ਨਹੀਂ ਪਈ ਆ, ਮੈਂ ਨਹੀਂ ਖਾਧਾ ਉਦੋਂ ਬਾਅਦ ਮਾੜਾ ਮੋਟਾ ਵੀ। ਹੂੰ ਮਾੜਾ ਜਿਹਾ ਉਸਤਾਦ ਨੂੰ ਟੇਸਟ ਕਰਾਇਆ ਸੀ, ਮੇਰਾ ਆਇਆ ਸੀਗਾ ਇੱਥੇ ਇੰਨਾ ਕੁ, ਹੂੰ ਨਹੀਂ ਮੈਂ ਕਿਸੇ ਨੂੰ ਟੇਸਟ ਕਰਾਏ, ਚੀਜ਼ ਬਹੁਤ ਮਹਿੰਗੀ ਹੈ। ਹਾਂਜੀ, ਬੱਚਾ ਫੇਰ ਆ ਗਿਆ ਸੀ ਘਰ ਤੇ, ਹਰੇ ਗੁਲਾਬੀ ਟੂਸੇ ਵਾਲਾ, ਉਹ ਫੇਰ ਉਧਰ ਹੀ ਟੱਪ ਗਿਆ।
ਆਪਣੇ ਵਰਗਾ ਹੀ ਉਹ ਵੀ ਵਿਚਾਰਾ।
ਛਤਰੀ ਭੜਕਾਈ ਘਰ ਜਾ ਤਾਂ ਮੰਨਿਆ ਉਹਨੇ, ਪਰ ਉਹਨਾਂ ਨਹੀਂ ਮੰਨਿਆ। ਇਹਨੂੰ ਸਹੀ ਸੀ ਕਰਕੇ ਲਾ ਦੇ ਵਧੀਆ, ਇੱਕ ਨੰਬਰ ਲਾਈਟ ਛੱਡ ਦੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ। ਆਏ ਓਏ, ਬਸ ਰੂਪ ਰਾਖ ਲਾ ਭਰਾਵਾ, ਹੁਣ ਤਾਂ ਤਾਂ ਨਹੀਂ ਚੜਾਉਣਾ ਇਹਨੂੰ ਆਈ।
ਭਰਾਵਾ ਜੋੜ ਤੋਂ ਬਚ ਕੇ ਉੱਡੇ ਮੈਂ ਲੱਗੇ ਹੋਏ।
ਓਏ ਜੋੜ ਜਾੜ ਕੁਛ ਨਹੀਂ ਕਰਦਾ ਬਈ। ਆ ਗਏ ਟੈਂਕੀ ਤੇ, ਠੀਕ ਆ, ਲੈ ਕੇ ਬਾਬੇ ਦਾ ਨਾਂ। ਜੈ ਬਾਬਾ ਮਣੀ ਰਾਮ, ਵਾਹਿਗੁਰੂ ਸੱਚੇ ਪਾਤਸ਼ਾਹ, ਜੈ ਦਾਤਾ ਹਰੀ ਸਿੰਘ, ਜੈ ਮਾਂ ਕਾਲੀ, ਜੈ ਕਾਲੀ ਕਲਕੱਤਾ, ਜੈ ਸ਼ੇਰਾਂ ਵਾਲੇ, ਓ ਵਾਹਿਗੁਰੂ ਜੈ ਬੋਲੇ ਸੋਹਣਿਆ।
ਉਹ ਜੋੜ ਨੂੰ ਨਾ ਹੱਥ ਲਾਈ।
ਚਲੋ ਬਈ, ਚਲੋ ਚਲੋ ਰਹਿਣ ਦੇ ਤੇ ਚੜਦੇ ਆ ਤਾਂ।
ਉਹ ਤਾਂ ਜਾ ਕੇ ਲਾਵਾਂ ਹਿੰਦ ਕਰਾ ਬੁਲੇ ਸੋਹਣਾ।
ਮਤਲਬ ਵੀ ਸਾਨੂੰ ਕੁਛ ਨਹੀਂ ਪਤਾ ਵੀ ਕੋਈ ਕਬੂਤਰ ਕੋਈ ਆਏ ਨਹੀਂ ਪਤਾ ਨੂੰ ਵੀ ਗੋਲਾ ਵੀ ਹੈਗਾ ਕਿ ਨਹੀਂ ਤਾਂ, ਬਸ ਅਸੀਂ ਆਪਦਾ ਮਨ ਦਾ ਡਾਊਟ ਕਲੀਅਰ ਕਰਨ ਲਈ ਟੈਂਕੀ ਤੇ ਚੜ ਰਹੇ ਹੈਗੇ, ਠੀਕ ਹੈ। ਜੇ ਸਾਫ ਤੇ ਥੱਲੇ ਅਗਲਾ ਵੀਡੀਓ ਲਾਵਾਂਗੇ।
ਵਾਹ ਵੇ ਤੇਰੇ,
ਇਹ ਤਾਂ ਵੜਿਆ ਗਿਆ, ਬਣ ਗਈ ਗੱਲ, ਮੁੱਲ ਪੈ ਗਿਆ ਚੋਬਰਾ ਓਏ, ਪੈ ਗਿਆ ਨਾ।
ਵਾਕਈ ਤੈਨੂੰ ਕਿਹਾ ਸੀ ਨਾ ਚਾਹ ਨਹੀਂ ਬਾਈ ਓਏ, ਸਵਾਦ ਹੈ।
ਹਾਏ, ਇੱਥੇ ਬਹਿ ਜਾ ਹੁਣ ਚੁੱਪ ਕਰਕੇ ਬਸ। ਹੁਣ ਨਹੀਂ, ਹੁਣ ਮੰਗਾ ਮਨਾ ਕੇ ਜਾਵਾਂਗੇ ਸਰਕਾਰ ਤੋਂ।
ਤੜਕੇ ਤੈਨੂੰ ਕੁਝ ਨਹੀਂ ਹੁੰਦਾ ਏ।
ਆ ਫੜ ਬਈ, ਸਾਡੀ ਮੰਗ ਅਸੀਂ ਟੈਂਕੀ ਤੋਂ ਨੀ ਉਤਰਦੇ ਨਾ। ਉਹ ਦੇਖੋ ਸਾਡਾ ਪਿੰਡ ਸਾਹਮਣੇ।
ਜਿੰਨਾ ਚਿਰ ਸਾਡੇ ਸਾਰੇ ਕਬੂਤਰ ਖੁੱਡਿਆਂ 'ਚ ਨਹੀਂ ਹੁੰਦੇ।
ਹੂੰ ਸਾਡੀ ਸਰਕਾਰ ਤੋਂ ਇਹੀ ਮੰਗ ਹੈ।
ਮੈਂ ਤੈਨੂੰ ਪੈਰ ਲਾ ਲੇ ਤਾਂ ਹਿਲਦਾ ਏ।
ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਕਿੱਥੇ ਆਊ, ਹਿੱਲ ਕੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਚੱਕ ਲੈ ਬੱਚਾ ਦਿਖਾ ਦੂੰ ਲੈ। ਲੈ ਆਹੀ ਸੀਗਾ।
ਆ ਬੱਚਾ ਸੀਗਾ ਬਈ ਓਏ। ਹਾਏ ਓਏ, ਇੱਕ ਮਿੰਟ।
ਲੈ ਆਹ ਦਿਖਾ ਤਾਂ ਦਿਖਾਉਣ ਵਾਲੀ ਚੀਜ਼ ਆ।
ਆਏ ਹਾਏ ਟੂਸਾ, ਵਾਹ ਬੇਬੀ ਵਾਹ, ਤੂੰ ਜਾ ਜਮਾ ਮੁੱਲ ਪੈ ਗਿਆ ਓਏ।
ਮੁੜਿਆਂ ਦਾ ਆਇਆਂ ਦਾ ਮੁੱਲ ਪੈ ਗਿਆ ਨਾ।
ਆਪਾਂ ਨੂੰ ਥੱਲੋਂ ਕੋਈ ਦਿਸਿਆ ਨਹੀਂ ਦਿਸਿਆ ਨਾ?
ਨੋ ਨਹੀਂ ਬਈ, ਵਾਕਈ ਥੱਲੋਂ ਨਹੀਂ ਕੁਝ ਦਿਸਿਆ।
ਹਾਂ, ਹੁਣ ਨਿਸ਼ਾਨ ਸਾਹਿਬ ਦੀ ਨਾਲ ਬਣ ਗਈ ਗੱਲ।
ਆਹ ਬੱਚਾ ਐਂ ਕਰ ਬਈ, ਆਈ ਤਾਂ ਇਹਦਾ ਸਵਾਦ ਹੀ ਜਮਾ ਹੀ ਨਹੀਂ ਉੜਦੇ ਐ।
ਹਾਏ ਹਾਂ, ਬਸ ਦਸ ਡੱਬੇ ਹੁਣੇ ਫੇਰ ਇਸ ਤੇ ਉਤਰਾਂਗੇ।
ਉਹ ਚੌੜ ਨਹੀਂ ਓਏ ਵਾਕਈ ਯਾਰ।
ਦਸ ਡੱਬੇ ਇੱਕ ਗੱਟਾ। ਹੂੰ ਗ੍ਰੈਂਡ ਅਸੀਂ ਆਪ ਕਰਾਂਗੇ।
ਹਾਂ ਉਹ ਗੱਟਾ ਜ਼ਰੂਰ ਆ, ਉਹ ਤਾਂ ਤੈਨੂੰ ਜ਼ਰੂਰੀ ਹੈ ਨਾ।
ਅੱਜ ਨਾ ਬਸ ਇੱਕ ਕਮੀ ਅੱਜ ਅੱਜ ਹਵਾ ਨਹੀਂ ਚੱਲਦੀ, ਨਹੀਂ ਤਾਂ ਇੱਥੇ ਇੰਨੀ ਠੰਡੀ ਹਵਾ ਲੱਗਦੀ ਹੈ ਨਾ ਪੁੱਛ ਨਾ।
ਨਹੀਂ ਕਮੀ ਤਾਂ ਇੱਕ ਹੋਰ ਹੈਗੀ ਆ, ਕਮੀ ਤਾਂ ਇੱਕ ਹੋਰ ਹੈਗੀ ਆ।
ਯਾਰ ਗੋਲਾ ਕਿਵੇਂ ਮਰਿਆ ਪਿਆ ਤਾਂ ਯਾਰ ਹੈ? ਕਮੀ ਤਾਂ ਹੈ ਹੀ ਆ, ਮੈਨੂੰ ਪਤਾ ਹੈ।
ਨਹੀਂ ਗੋਲਾ ਚੱਕ ਲਿਆਵਾਂ
ਗੋਲਾ ਵੀ ਚੱਕ ਕੇ ਪਹਿਲਾਂ ਪੜੋਂ ਆਏ ਕੋਈ ਬਿਮਾਰੀ ਨਾ ਹੋਵੇ ਕੰਜਰ ਦੇ, ਕਿਤੇ ਹੱਥ ਵੀ ਪਾ ਲਏ। ਉਹ ਇੱਕ ਵਾਰ ਹੋਰ ਚੁੱਪ ਕਰ, ਇਹਦੇ ਵਿੱਚ ਵੀ ਕਬੂਤਰ ਬੈਠੇ ਨੇ ਯਾਰ।
ਛੱਡ ਪਰੇ ਗੱਲ।
ਇੱਕ ਮਿੰਟ ਰੁਕ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਇਹਦੇ ਵਿੱਚ ਆ ਪੌੜੀ ਤੇ ਬੈਠੇ ਹੁੰਦੇ।
ਹਾਂ ਪਾਕਿਸਤਾਨੀ ਵੀ ਕਿੱਧਰ ਗਏ ਵੇ ਹੈਗਾ ਕੁਝ?
ਹੈ ਉਸ ਉਲਟੇ ਦੇਖਣ ਦੇ ਕਿ ਵੀ ਜੀ ਮੈਂ ਵਿੱਚੋਂ ਹੀ ਦੇਖੀ ਭਾਵੇਂ ਜਿਹਨੂੰ ਟੱਪ ਦੀ ਕੰਜਰ ਦੇ ਉਹ ਘਰ ਤੇ ਉਹੀ ਗੱਲ ਵੇ।
ਨਹੀਂ,
ਇੱਥੇ ਮਾਰੀ ਟਾਰਚ, ਇੱਥੇ ਥੱਲੋਂ ਮਾਰੀ, ਅੰਦਰ ਦੇਖੋ ਨਾ।
ਇੱਕ ਮਿੰਟ ਖੜ ਜਾ।
ਤੇਰੇ ਭੈਣ ਨਾ ਪਾੜੀ ਓਏ।
ਹੋਰ ਡੁੱਬ ਜਾ ਕੇ
ਮੁੰਡ ਮਾਰ ਭਰਾ ਰਹਿਣ ਦੇ।
ਡਰ ਜਾ ਲੱਗਦਾ
ਹੋਰ ਇੱਥੇ ਤਾਂ ਤਾਂ ਕਿਸੇ ਨੇ ਜਿੰਨੇ ਚਿਰ ਚਗਲਾ ਤਾਂ ਚੜੂ ਨੂੰ ਮਰ ਜਾਊਂਗਾ।
ਤਾਂ ਚੜਦਾ ਵੀ ਨਹੀਂ ਦੇਵਣੀ ਯਾਰ ਕਾਕੂ ਬਾਹੜੀ ਬਈ, ਐਡੇ ਚ ਡਰ ਲੱਗਦਾ। ਤੇ ਚੱਲਦੇ ਆਂ ਬਈ ਥੱਲੇ ਹਨਾ, ਇੱਕ ਤੁਹਾਨੂੰ ਗੋਲਾ ਮਰਿਆ ਪਿਆ ਵੀ ਦਿਖਾਉਣੇ ਆ ਯਾਰ।
ਜੀ ਤਾਂ ਕਰਦਾ।
ਬੱਚਾ ਓਏ ਬ్రో, ਮੈਨੂੰ ਲੱਗਦਾ ਗਲਿਆ ਪਿਆ ਇਹ ਯਾਰ ਬਈ, ਗਲੇ ਹੀ ਪਿਆ ਲਗਭਗ ਇਹ।
ਮਰਿਆ ਕਿਵੇਂ? ਭੁੱਖਾ ਇੱਥੇ ਬੈਠੇ ਨੂੰ ਹੱਥ ਲਾ ਕੇ ਵਿਚਾਰਾ ਐਂ ਹੱਥ ਲਾ ਕੇ ਬਿਮਾਰ ਬਮੂਰ।
ਪਤਾ ਨਹੀਂ ਕਿਵੇਂ ਮਰਿਆ, ਪਰ ਮਰਿਆ ਪਿਆ ਬਈ। ਹੂੰ ਨਹੀਂ ਯਾਰ, ਹੱਥ ਰਹਿਣ ਹੀ ਦੇ ਗਲਾਉਣ ਨੂੰ। ਉਹ ਇੱਥੇ ਆਇਆ, ਇੱਥੇ ਤਾਂ ਪਿਆ ਪਿਆ ਸੜ ਜਾਣਾ। ਇਹਨੂੰ ਚੱਕ ਕੇ ਥੱਲੇ ਸੁੱਟ ਦੇਣਾ, ਕੋਈ ਕੁੱਤਾ ਕੁੱਤਾ ਖਾ ਜੂਗਾ ਆਪੇ, ਬਿੱਲੀ ਕੁੱਤਾ ਖਾ ਜੂਗਾ ਕੋਈ, ਮੰਨਦਾ?
ਸਹੀ ਗੱਲ।
ਇੱਥੇ ਤਾਂ ਮੁਸ਼ਕ ਜਾਣਾ ਪਿਆ ਪਿਆ ਗਲ ਜਾਣਾ, ਕੀੜੇ ਪੈ ਜਾਣਗੇ ਤੇ ਹੋਰ ਬਿਮਾਰੀ ਪੈਦਾ ਹੋਊਗੀ ਇੱਥੋਂ ਕੋਈ ਲੱਗੋ ਲੈਣ ਲੱਗਿਆ ਨੂੰ।
ਇੱਥੇ ਤਾਂ ਇੱਥੇ ਆਏ ਨਹੀਂ, ਇੱਥੇ ਆਪਣੇ ਨਹੀਂ ਹੋਣਾ ਹੁਣ।
ਹਾਂ, ਤਾਂ ਕਰਕੇ ਉਹਨੂੰ ਚੱਕ ਕੇ ਥੱਲੇ ਨੱਪ ਦਿਆਂਗੇ ਜਾ ਕੇ ਬਈ, ਤੇ ਜਾਂ ਥੱਲੇ ਸੁੱਟ ਦਿਆਂਗੇ ਜਾ ਕੇ ਬਸ।
ਸੱਟ ਯਾਰ ਮੁਸਤਫਾ ਭਰਾ।
ਕੋਈ ਨਾ, ਚੱਲ ਇਹਨੂੰ ਐਂ ਕਰ ਇੱਥੋਂ ਲੈ ਜਾਂਗੇ ਚੱਕ ਕੇ ਤੇ ਥੱਲੇ ਆ ਕੇ ਨੱਪ ਹੀ ਦੇਵਾਂਗੇ ਅਸੀਂ, ਕੋਈ ਗੱਲ ਨਹੀਂ। ਚਲੋ ਹੁਣ ਥੱਲੇ ਚੱਲੀਏ, ਬਾਹਲੀ ਵੀਡੀਓ ਨਹੀਂ ਲਾਉਂਦੇ। ਹਾਂਜੀ, ਛੱਡ ਇੱਕ ਮਿੰਟ। ਉਹ ਕੰਨੀ ਵਾਲੇ ਘੱਟ ਵਾਲੀ ਖਰਾਬ ਕਰਦਾ, ਦੇਖੋ ਕੰਨੀ ਵਾਲਾ ਖੰਭ ਘੱਟ ਹੈ ਨਾ, ਬੱਚੇ ਛੋਟੇ ਆ ਹਜੇ। ਚੱਲ
ਕਿਵੇਂ ਆ, ਕਿੱਥੇ ਆ ਗਿਆ?
ਛੱਡ ਦੇ ਭਾਈ, ਘਰੇ ਆ ਗਿਆ ਵਿਚਾਰਾ ਆਪਦੇ। ਹੁਣ ਤਾਂ ਕਿਵੇਂ ਆ ਹੁਣ? ਹੁਣ ਨਾ ਖੁਸ਼ ਹੁਣ ਐਂ ਕਰਕੇ ਬਈ, ਜਿਹੜਾ ਹੋ ਸਾਹਮਣੇ ਬੱਚਾ ਨਹੀਂ ਬੈਠਾ ਸੁਣਦੀ ਸੀ ਤਾਂ ਇਹ ਵੀਡੀਓ 'ਚ ਦਿਖਾ ਕੇ ਤੁਹਾਨੂੰ। ਖੜ ਜਾ ਇੱਕ ਮਿੰਟ। ਇਹ ਹੋ ਬੈਠਾ ਸਾਹਮਣੇ, ਹਾਂ ਉਹ ਬੈਠਾ ਸਾਹਮਣੇ।
ਘਰੇ ਆ ਕੇ ਬਿੱਠ ਮਾਰੀ ਕੰਜਰ ਦੇ ਨੀ ਓਏ।
ਇਹਨੂੰ ਬਈ ਹਰੀ ਗੁਲਾਬੀ ਬਗਲਾ ਨੂੰ ਲਾ ਹੀ ਲੱਗਿਆ, ਪਕੌਲ ਨਹੀਂ ਕਰਦੇ ਹੁਣ ਫੜ ਉਹ ਕਰਨ ਵਾਲੀ। ਹਾਂਜੀ, ਕਰ ਲਿਆ ਜੀ ਕਾਬੂ ਜਾਨਵਰ। ਸਾਹਮਣੇ ਆਪਣਾ ਘਰ ਉਧਰ, ਇੱਧਰ ਹੀ ਚੱਕ ਲਿਆ ਬੱਚਾ। ਹਾਂਜੀ, ਇਹ ਵੀ ਲਿਆਂਦਾ ਜੀ ਹਰੀ ਗੁਲਾਬੀ ਬਗਲਾ ਵਾਲਾ, ਇਹਨੂੰ ਵੀ ਛੱਡੀਏ ਯਾਰ ਅੰਦਰ। ਲੈ ਦੋ ਆ ਗਏ, ਤਿੰਨ ਰਹਿ ਗਏ।
ਦੋ ਬੱਚੇ ਆ ਗਏ ਆਪਣੇ ਹੁਣ।
ਦੋ ਤਾਂ ਪਹਿਲਾਂ ਵਾਲੇ ਰਹਿ ਗਏ ਅੱਜ ਵਾਲਾ, ਮਤਲਬ ਵੀ ਦੋ ਤਾਂ ਪਹਿਲਾਂ ਵਾਲੇ ਰਹਿ ਗਏ, ਅੱਜ ਵਾਲਾ ਇੱਕ ਰਹਿ ਗਿਆ ਸਿਰਫ ਛੋਟਾ।
ਕੰਜਰ ਦਾ ਦੋ ਕਿਉਂ? ਹਾਂ ਹਾਂ ਹਾਂ। ਅੱਜ ਵਾਲਾ ਇੱਕ
ਜਿੰਨਾ ਕਰਕੇ ਭੜਕਾਂਗਾ ਛਤਰੀਆਂ, ਜਿੰਨਾ ਕਰਕੇ ਇੰਨੀ ਖੇਚਲ ਕੀਤੀ, ਇਹ ਫੜੇ ਗਏ ਤੇ ਉਹ ਇਹਨਾਂ ਪਿੱਛੇ ਉੱਡ ਗਿਆ ਛੋਟਾ ਬੱਚਾ ਵਿਚਾਰਾ।
ਉਹ ਤਾਂ ਆ ਗਈ,
ਠੀਕ ਹੈ।
ਉਹ ਗਲਤ ਉੱਠ ਗਈ।
ਹਾਂ, ਤੇ ਝੰਡੀ ਦਾ ਫੋਨ ਆਇਆ ਸੀ ਵੀ ਰਹਿ ਕਿਉਂ, ਕਹਿੰਦਾ ਵੀ ਮੇਰੇ ਹੱਥ ਨੇ ਬਹਿੰਦਾ ਸੀ, ਮੈਂ ਜਾ ਵੜਿਆ ਕੰਮ, ਕਹਿੰਦਾ ਵੀ ਮੇਰੀ ਮੈਥੋਂ ਨਿਗਾਹ ਨਹੀਂ ਰੱਖੀ ਗਈ। ਕਹਿੰਦਾ ਹੁਣ ਆ ਕੇ ਦੇਖਿਆ ਮੈਨੂੰ ਕਿਤੇ ਨਹੀਂ ਥਿਆ, ਪਰ ਕਹਿੰਦਾ ਤੁਹਾਡੇ ਬੱਚੇ ਕਰਕੇ ਮੈਂ ਰਾਤ ਨੂੰ ਛਤਰੀ ਦੇ ਕਬੂਤਰ ਬੰਨੀ ਪਿਆਂਗਾ ਵੀ ਕੱਲ ਨੂੰ ਕਹਿੰਦਾ ਮੈਂ ਹਰ ਹਾਲ 'ਚ ਫੜ ਦੂੰਗਾ। ਇੱਕ ਤਾਂ ਇੱਕ ਜਗਸੀਰ ਨੇ ਕਾਲ ਚਰਾਣੇ ਨੇ ਫੋਨ ਲਾਇਆ ਸੀ, ਕੱਛ ਟੌਰੀ ਵਾਲਾ ਕਾਲ ਚਰਾਣੀ ਸੀਗਾ, ਉਹਨੇ ਦਿਨੇ ਤਾਂ ਦੱਸਿਆ ਸੀ ਕਹਿੰਦਾ ਫਿਰਦਾ, ਹੁਣ ਉਹਨੇ ਫੋਨ ਹੀ ਨਹੀਂ ਚੱਕਿਆ, ਪਤਾ ਨਹੀਂ ਪਤਾ ਹੀ ਨਹੀਂ ਫੋਨ ਹੀ ਨਹੀਂ ਚੱਕਿਆ।
ਹੁਣ ਕੋਠਾ 'ਤੇ ਬੈਠਾ ਫੜ ਲਿਆਵਾਂਗੇ।
ਉਹ ਕੰਜਰ ਦਾ ਐਂ ਕਰਦਾ ਜੇ ਸੱਤ ਨਾਲ ਹੀ ਵਜੇ ਸਿੱਧਾ ਜਾ ਕੇ ਨਾ।
ਤੂੰ ਲਾ ਦੁਬਾਰਾ।
ਤੇ ਬਸ ਠੀਕ ਆ ਬਾਬੇ, ਆਹੀ ਸੀਨ ਸੀਗਾ। ਹੁਣ ਫੋਨ ਦੀ ਬੈਟਰੀ ਲੋ ਹੈ ਤੇ ਕਰਾਂ ਪਾਣੀ ਪੂਣੀ ਪਾ ਦਈਏ ਬੱਚਿਆਂ ਨੂੰ, ਦੇਖ ਲਈ ਕਰ ਲਏ ਚੈੱਕ ਵੈਕ, ਤੇ ਫਿਰ ਚੱਲਦੇ ਆਂ ਬਸ ਫਿਰ ਨਹਾਉਣੇ ਨੂਣੇ ਜਾ ਕੇ, ਰੋਟੀ ਰੋਟੀ ਖਾਂਦੇ ਆ ਹਨਾ ਵੀ ਵੀਡੀਓ ਵਗੈਰਾ ਅਪਲੋਡ ਕਰਦੇ ਆ, ਬਣਾਉਣੇ ਆ ਸੀਨ ਕੋਈ ਫਿਰ। ਹਾਂਜੀ ਮੇਰੇ ਦੋਸਤੋ, ਤੇ ਆ ਗਏ ਸੀ ਭਾਈ ਇੱਧਰਲੇ ਘਰੇ, ਠੀਕ ਹੈ, ਰੋਟੀ ਪਾਣੀ ਖਾ ਪੀ ਆਂਦਾ, ਲਾ ਆਇਆ ਏ।
ਤੇ ਲਿਓ ਰੋਟੀ ਪਾਣੀ ਪਾਤਾ ਕਬੂਤਰਾਂ ਦਾ ਸਾਰਿਆਂ ਦਾ, ਦਾਣਾ ਪਾਣੀ ਡਨ, ਲਾਈਟਾਂ ਲੂਟਾਂ ਬਿਹਾਤੀਆਂ, ਸਭ ਕੁਝ ਓਕੇ, ਰਿਪੋਰਟਾਂ। ਤੇ ਬੱਚੇ ਬਸ ਠੀਕ ਆ, ਤੁਹਾਨੂੰ ਪਤਾ ਹੀ ਹੈ, ਤਿੰਨ ਬਾਹਰ ਹੈ, ਦੋ ਤਾਂ ਉਦਣ ਵਾਲੀ, ਇੱਕ ਅੱਜ ਵਾਲਾ ਛੋਟਾ ਬੱਚਾ ਗੁਲਾਬੀ ਕਾਂਤਰਾਂ ਦਾ ਸ਼ਾਹ ਅੱਖਾ। ਤੇ ਠੀਕ ਆ ਬ్రో, ਬਸ ਓਕੇ ਆ, ਕਰਦੇ ਆ ਵਲੌਗ ਦੀ ਐਂਡਿੰਗ ਤੇ ਫਿਰ ਕੱਲ ਨੂੰ ਮਿਲਦੇ ਆਂ ਵੀ ਦੇਖਦੇ ਆਂ ਕੀ ਬਣਦਾ। ਸਵਾਦ ਆ ਜਾਂਦਾ, ਥੱਕੇ ਪਏ, ਸੌਣਾ ਬਸ ਜਾ ਕੇ, ਫੁੱਲ ਨੀਂਦ ਆਈ ਜਾਂਦੀ ਹੈ। ਓਕੇ ਜੀ, ਬਾਏ ਬਾਏ, ਗੁੱਡ ਨਾਈਟ, ਸੌਂ ਸਾਰੇ।